ਇਹ ਗੰਦ ਆ ਗਿਆ ਵਿੱਚ, ਮੈਂ ਥੱਲੇ ਲੱਤੋ।
ਹਾਂਜੀ ਬਈ ਸੱਜਣੋ, ਅਸੀਂ ਗੁਜ਼ਰਨ ਦੇ ਹਾਂ ਇਸ ਪਾਸਿਓਂ ਤੇ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਜਾਣ ਡਿਆ ਸ਼ੇਖੂਪੁਰੇ, ਤੇ ਸ਼ੇਖੂਪੁਰੋਂ ਨਿਕਲਦਿਆਂ ਸਾਰ ਹੀ ਤੇ ਅੱਗੇ ਹੀ ਵੇਖਦੇ ਪਏ ਤੇ ਜਨਾਬ ਲੋਕੀ ਹਜੇ ਫਸਲ ਲਾਉਂਦੇ ਨੇ ਪਏ ਤੇ ਇੱਧਰ ਇੱਧਰ ਵਾਢੀ ਲੱਗੀ ਏ ਤੇ ਭਾਈ ਹੋਰੀ ਸਾਡੇ ਨਾਲ ਨੇ ਤੇ ਇਹਨਾਂ ਨੂੰ ਪੁੱਛਣੇ ਆ ਜਨਾਬ, ਇੱਥੇ ਰੂਟੀਨ ਚ ਭਾਈ ਇਸ ਵਾਢੀ ਦਾ
ਦਾਣੇ ਬੜੇ ਸਾਫ਼ ਸੁਥਰੇ ਨੇ। ਹਾਂਜੀ ਭਾਈ, ਰੂਟੀਨ ਵਾਢੀ ਕਰਨੇ ਆ ਪਏ।
ਨਹੀਂ, ਰੂਟੀਨ ਚ ਇਸ ਯਕਮ ਅਗਸਤ ਦੇ ਅੱਗੇ।
ਇਹ ਤਾਂ ਯਕਮ ਅਗਸਤ ਵੱਢਦੇ ਆ।
ਕਿਆ ਬਾਤ ਹੈ। ਤੇ ਇੱਧਰ ਨਨਕਾਣੇ ਵਾਲੇ ਪਾਸੇ ਤੇ ਸਾਡੇ ਉਹ ਭਾਈ ਨੇ ਭਿੰਡਰ ਸਾਹਿਬ, ਤੇ ਉਹ ਤੇ ਜਾਂਦੇ ਨੇ ਭਈ ਚਰੀ ਵੱਢ ਕੇ ਤੇ ਫੇਰ ਲਾਣੀ ਹੈ।
ਠੀਕ ਹੈ। ਉਹ ਭਾਜੀ ਆਪੋ ਆਪਣੀ ਮਰਜ਼ੀ ਦੀ ਗੱਲ ਹੈ, ਅਸੀਂ ਚੜੇ ਜੇਲ੍ਹ ਮੁੰਜੀ ਲਾ ਦਿੰਦੇ ਹਾਂ।
ਕਿਆ ਬਾਤ ਹੈ ਜੀ, ਮੂੰਜੀ ਲੱਗ ਗਈ ਹੈ ਤੇ ਇਹ ਹਰੀ ਨਹੀਂ, ਮੈਨੂੰ ਤੇ ਹਰੀ ਜਾਪਦੀ ਹੁੰਦੀ।
ਹਾਂਜੀ, ਨਹੀਂ ਭਾਈ, ਬਿਲਕੁਲ ਪੱਕੀ ਜੇ, ਪਤਾ ਦੇ ਵਿੱਚ ਨਾ ਗੰਦ ਜਿੰਦੀ ਵਜ੍ਹਾ ਤੁਹਾਡੀ ਧਿਆਨ ਲੱਗਦੀ ਹੈ।
ਅੱਛਾ ਅੱਛਾ ਅੱਛਾ,
ਠੀਕ ਹੈ। ਆ ਦਾਣੇ ਉਰਾ ਫੜ ਕੇ ਲਿਆ ਏ, ਦਾਣੇ ਉਰਾ ਫੜ ਕੇ ਆ।
ਆਓ ਹਾਏ ਭਾਈ ਪੁੱਤਰਾ, ਥੋੜੇ ਜਿਹੇ ਦਾਣੇ। ਅਸੀਂ ਤੇ ਆਪਣੇ ਇਲਾਕੇ ਦੇ ਵਿੱਚ ਇੱਕ ਦਫਾ ਲੱਗੀ ਹੈ ਚੌਦਾਂ ਅਗਸਤ ਨੂੰ ਤੇ ਅਸੀਂ ਆਨੇ ਹਾਂ ਬੜੀ ਜਨਾਬ।
ਅਗਲਾ ਕੁੜੀ ਯਾਰ, ਤੈਨੂੰ ਇਹਨੇ ਪਤਾ ਹੀ ਨਹੀਂ ਪਿਆ। ਲਓ ਭਾਈ,
ਕਿਆ ਇਹ ਬੀ ਕਿਹੜਾ ਜੀ?
ਇਹ ਸੁਪਰ ਫਾਈਨ ਵੈਰਾਈਟੀ।
ਇਹ ਸੁਪਰ ਫੈਨ ਵੈਰਾਈਟੀ ਹੈ। ਠੀਕ ਹੋ ਗਿਆ ਜਨਾਬ, ਸੁਪਰ ਫੈਨ ਵੈਰਾਈਟੀ ਹੈ।
ਹਾਂਜੀ, ਇਹ ਭਾਈ ਪੱਕਦੀ ਅਠਾਸੀ ਦਿਨਾਂ ਚ,
ਅੱਜ ਹੈ ਜੀ ਯਕਮ ਅਗਸਤ, ਇਹ ਦੋ ਤਰੀਕ ਅੱਜ।
ਦੋ ਤਰੀਕ।
ਅੱਛਾ, ਦੋ ਤਰੀਕ, ਮੇਰੀ ਘੜੀ ਉਹ ਫਿਰ ਇੱਕ ਤਰੀਕ ਪਿੱਛੇ ਟੁਰ ਗਈ ਤੇ ਦੋ ਤਰੀਕ ਨੂੰ ਤੇ ਇੱਥੇ ਜਨਾਬ ਵਾਢੀ ਲੱਗ ਵੀ ਗਈ ਹੈ।
ਹਾਂਜੀ, ਦੋ ਤਰੀਕ ਹੈ। ਹਾਂਜੀ, ਇਹ ਭਾਈ ਅਠਾਈ ਸੌ ਤੋਂ ਵਿਕ ਰਹੀ ਹੈ ਇਸ ਟਾਈਮ।
ਤੇ ਰੇਟ ਸ਼ੇਟ ਕੀ ਜਾ ਰਿਹਾ ਕੋ ਮੰਡੀ? ਅਠਾਈ ਸੌ ਤੇ ਤੇ ਖਰਚੇ ਖੁਰਚੇ ਨਿਕਲਦੇ ਨੇ ਪਏ ਅਠਾਈ।
ਹਾਂਜੀ ਹਾਂਜੀ, ਖਰਚੇ ਖੁਰਚੇ ਤੋਂ ਪਾਇਆ ਬਰਾਬਰ ਹੋ ਜਾਂਦੇ ਨੇ। ਜਿਹੜੀ ਹੁਣ ਬੈਠੀ ਹੈ ਨਾ, ਪੂਰੇ ਕਰੀ ਆਉਂਦੀ ਹੈ।
ਅੱਛਾ, ਹਾਂ, ਕੀ ਬਾਤ ਹੈ ਜੀ, ਕੀ ਬਾਤ ਹੈ। ਤੇ ਇੱਥੇ ਸਿਰਫ ਸੁਪਰ ਫੈਨ ਹੀ ਹੈ, ਸਭ ਤੋਂ ਪਹਿਲਾਂ ਹੀ ਵੱਢੀ ਜਾਂਦੀ।
ਹਾਂਜੀ, ਸੁਪਰ ਫਾਈਨ ਵੈਰਾਈਟੀ। ਹਾਂਜੀ,
ਲੋ ਵੀ ਸੱਜਣੋ, ਇਹ ਬੜੀ ਮੇਰੇ ਵਾਸਤੇ ਤੇ ਇੰਟਰਸਟਿੰਗ ਗੱਲ ਸੀ ਕਿ ਹਾਂ ਇਸ ਤੋਂ ਬਾਅਦ ਸੁਪਰ।
ਇਸ ਤੋਂ ਬਾਅਦ ਫਿਰ ਮੁੰਜੀ ਲਾਵਾਂਗੇ। ਹਾਂਜੀ, ਨਹੀਂ, ਅਠਾਰਾਂ ਸੰਤਾਲੀ ਸੁਪਰ ਹੋਈ, ਸੁਪਰ ਦੀ ਵੈਰਾਈਟੀ ਹੈ।
ਅੱਛਾ, ਉਹ ਚੂਹੀ ਜਿਹਨੂੰ ਆਂਦੇ ਨੇ ਉਹ ਇਤਨੇ ਕਿਧਰੇ।
ਹਾਂਜੀ, ਨਹੀਂ ਨਹੀਂ, ਚੋਈ ਨਹੀਂ ਉਹਨਾਂ ਨੇ, ਅਠਾਰਾਂ ਸੰਤਾਲੀ ਨਵਾਂ ਵੀ ਹੈ।
ਹਾਂ, ਅਠਾਰਾਂ ਸੰਤਾਲੀ ਫੇਰ ਕਦੋਂ ਕਰ।
ਹਾਂਜੀ ਹਾਂਜੀ,
ਕਿਆ ਬਾਤ ਹੈ, ਮਤਲਬ ਦੋ ਦੋ ਫਸਲਾਂ ਲਈ। ਤੇ ਪਿਛਲੇ ਸਾਲ ਜਿਹੜਾ ਬੀ ਨਹੀਂ ਸੀ ਪਿਆ ਜਿਹਨਾਂ ਅਗੇਤਰੀ ਲਾਈ ਸੀ।
ਉਹ ਭਾਜੀ ਹਾਈਬ੍ਰਿਡ ਦੀ ਗਰਮੀ ਦੀ ਵਜ੍ਹਾ ਤੋਂ ਨਾ ਲਗਾ ਕੇ ਪ੍ਰੋਗਰਾਮ ਹੀ ਵੜ ਗਿਆ ਸੀ।
ਹਾਂ, ਪ੍ਰੋ ਸਹੀ ਸਹੀ ਸਹੀ। ਲੋ ਜੀ, ਭਾਈ ਹੋਰੀ ਆਂਦੇ ਨੇ ਪਿਛਲੇ ਦਫਾ ਪ੍ਰੋਗਰਾਮ ਵੜ ਗਿਆ ਸੀ ਤੇ ਐਰ ਐਰ ਕੀ ਪ੍ਰੋਗਰਾਮ ਬਚ ਗਿਆ।
ਇਹ ਗਰਮੀ ਦੀ ਵਜ੍ਹਾ ਤੋਂ ਬਚ ਗਿਆ।
ਉਹ ਜਿਹੜੀ ਹੁਣ
ਇਹ ਵੀ ਆ ਠੰਡ ਦੀ ਵਜ੍ਹਾ ਤੋਂ ਨਿਕਲ ਆਉਣੀ ਹੈ, ਜੇ ਗਰਮੀ ਪੈਂਦੀ ਨਾ ਇਹ ਵੀ ਕੰਮ ਆਊ ਸੀ।
ਮੈਨੂੰ ਇਹ ਦੱਸੋ ਕਿ ਜਿਹੜੀ ਹੁਣ ਨਾ ਤੁਸੀਂ ਯਕਮ ਅਗਸਤ, ਦੋ ਅਗਸਤ ਨੂੰ ਜਿਹੜੀ ਤੁਸੀਂ ਵਾਢੀ ਲਾਤੀ ਹੈ, ਤੇ ਉਹ ਜਿਹੜੀ ਪਿਛਲੇ ਸਾਲ ਜਿਹਦੇ ਵਿੱਚ ਲਾਸ ਹੋਇਆ, ਉਹ ਇਸ ਤੋਂ ਕਿੰਨੇ ਦਿਨ ਪਹਿਲਾਂ ਪੱਕਣੀ ਸੀ?
ਹਾਂਜੀ, ਉਹ ਭਾਜੀ ਉਹ ਵੀ ਇਸ ਟਾਈਮ ਪਕੜੇ ਨੇ।
ਇਹ ਵੀ ਇਸ ਟਾਈਮ ਪੱਕਣੀ। ਠੀਕ ਇਹ।
ਇਹ ਜੇ ਠੰਡ ਰਹੀ ਹੈ ਨਾ, ਇਹਦੀ ਵਜ੍ਹਾ ਤੋਂ ਵੀ ਠੀਕ ਹੈ, ਕਾਮਯਾਬ ਹੋ ਗਿਆ। ਸੁਪਰ ਪੰਜ ਬਿਮਾਰੀ ਪੈਂਦੀ ਤੇ
ਤੇ ਕਿੰਨੇ ਕਿੱਲੇ ਮਾਸ਼ਾਅੱਲਾ ਇੱਥੇ ਲਾਈ ਜੇ?
ਐਵੇਂ ਮਾਸ਼ਾਅੱਲਾ ਜੀ ਆਏ ਨੇ ਕੋਈ ਚੌਥੀ ਕੋ ਪੈ ਰਹੀਆਂ।
ਚੌਂਤੀ ਕੁ ਪੈਲੀਆਂ। ਤੇ ਪਿੰਡ ਆਪਣਾ ਕਿਹੜਾ ਦੱਸੇ?
ਹਾਂਜੀ, ਪਿੰਡ ਆਪਣਾ ਚਾਚੋ ਕੇ ਵਿਰਕਾਂ।
ਚਾਚੋ ਕੇ ਵਿਰਕਾਂ। ਤੇ ਦੁਆਲੇ ਦੁਆਲੇ ਕਿਹੜੇ ਪਿੰਡ ਜੇ ਵਾਲੇ?
ਹਾਂਜੀ, ਇੱਥੇ ਇਹ ਤੇ ਫਿਰੋਜ਼ ਬਟੂਆ ਹੈ, ਠੀਕ ਹੈ, ਦੁਆਲੇ ਸਾਹਮਣੇ ਆ ਨਵਾਂ ਕੋਟ ਹੈਗਾ, ਪਰਾਂ ਟਿੱਬੀ ਅੰਬੋ ਹੈਗਾ,
ਹਾਂ, ਤੇ ਇਹ ਪਿੰਡ ਕਿਹੜਾ ਇਹ
ਆ ਮਾਮੂ ਵਾਲਾ ਹੈਗਾ। ਇਹ ਜੀ ਮਾਮੂ ਵਾਲਾ ਪਿੰਡ ਜਿੱਥੇ ਕਟਾਈ ਕਰ ਰਹੇ ਹਾਂ।
ਜਿੱਥੇ ਕਟਾਈ ਕਰਨ ਦੇ ਨੇ ਅੱਜ? ਪਿੰਡ ਮਾਮੂ ਵਾਲਾ। ਤੇ ਮਾਮੂ ਵਾਲੇ ਦਾ ਬੜਾ ਤਗੜਾ ਬੋਰਡ ਇੱਕ ਨਜ਼ਰ ਆਣ ਡਿਆ ਮੈਨੂੰ, ਇਹਦਾ ਵੀ ਕੋਈ ਪਤਾ ਜੇ ਕਿ ਨਹੀਂ?
ਹਾਂਜੀ ਹਾਂਜੀ, ਆ ਮੀਆਂ ਸਾਹਿਬ ਦਾ ਬੋਰਡ ਹੈ ਜੀ। ਇੱਧਰ ਵੇਖੋ, ਇੱਧਰ ਮਾਰੋ ਕੈਮਰਾ ਜੀ। ਆ ਮੇਰਾ ਭਰਾ ਹੈ ਮੀਆਂ ਸਾਹਿਬ, ਇਹਨਾਂ ਦਾ ਬੋਰਡ।
ਮੀਆਂ ਸਾਹਿਬ, ਦੱਸੋ ਹਾਂ ਆਪਣਾ ਬੋਰਡ ਸ਼ੋਰਡ ਹੈ, ਕੀ ਚੱਕਰ ਆ?
ਇਹ ਜੀ ਬੜਾ ਪੁਰਾਣਾ ਬੋਰਡ ਲੱਗਾ ਹੈ ਤੇ।
ਇੱਕ ਮਿੰਟ ਥੋੜਾ ਜਿਹਾ ਲਾ ਲਓ।
ਇੱਕ ਮਿੰਟ, ਇੱਕ ਮਿੰਟ, ਲਾ ਲਈ ਜੇ ਨਾ।
ਆ
ਵਾਹ ਜੀ ਰਾਜਾ।
ਅੱਛਾ, ਬੋਹੜ ਵਾਲੇ ਪਾਸੇ ਹੀ ਆਈਓ ਜ਼ਰਾ ਨਾਲ ਨਾਲ, ਅਸੀਂ ਬੋਹੜ ਵੀ ਵਿਖਾਈਏ ਆਪਨੇ।
ਹਾਂਜੀ,
ਅੱਛਾ,
ਇਹ ਜੀ ਕਾਫੀ ਪੁਰਾਣਾ ਹੈ ਇਹ ਬੋਹੜ ਜਿਹੜਾ ਨਾ, ਇਹ ਕੋਈ ਮਤਲਬ ਜਦੋਂ ਅੰਗਰੇਜ਼ ਦਾ ਵੇਲਾ ਜਾਂ ਨਹਿਰ ਸ਼ਹਿਰ ਬਣੀ ਹੈ ਨਾ, ਉਸ ਵੇਲੇ ਦਾ ਹੀ ਇਹ ਜਿਹੜਾ ਨਾ ਬੋਹੜ ਜੀ।
ਹਾਂ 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 ਇੱਥੋਂ ਨਹਿਰ ਦੇ ਉੱਤੇ ਵਿਆ
ਨਹਿਰ ਦੇ ਉੱਤੇ ਇੱਥੇ ਮੋਗਾ ਲੱਗਾ ਹੈ ਜ਼ਮੀਨ ਦਾ ਜੀ,
ਜ਼ਮੀਨ ਦਾ ਵਕਤ ਪਿੰਡ ਮਾਮੋ ਵਾਲੇ।
ਮਾਮੂ ਵਾਲੀ। ਹਾਂਜੀ
ਠੀਕ ਹੋ ਗਿਆ ਜੀ। ਇਹ ਤੇ ਅੰਗਰੇਜ਼ਾਂ ਤੋਂ ਜਿਵੇਂ ਮੈਨੂੰ
ਇਹ ਜੀ ਮਾਮੇ ਦੇ ਨਾਂ ਤੋਂ ਮਸ਼ਹੂਰ ਸੀ ਮਾਮੂ ਵਾਲਾ ਕਦੀ।
ਹਾਂਜੀ।
ਮਾਮੇ ਦੇ ਨਾਂ ਤੋਂ। ਇਹ ਮਾਮਾ ਜਿਹੜਾ ਸੀ ਕੋਈ ਆਪਣਾ ਸਿੱਖ ਸਰਦਾਰ ਸੀ ਕਿ ਮੁਸਲਮਾਨ ਸੀ ਕੋਈ?
ਇਹ ਗੁਰੂ ਅਲੀ ਦਾ ਗੁਰੂ।
ਇਹ ਜੀ ਪਤਾ ਨਹੀਂ, ਇਹ ਕੋਈ ਪੁਰਾਣਾ ਹੀ ਇਹਨਾਂ ਦਾ ਜੀ, ਹੁਣ ਸਾਡੇ ਅਹ, ਮਤਲਬ ਵਡਕਿਆਂ ਤੋਂ ਵੀ ਪਹਿਲਾਂ ਦਾ, ਕੋਈ ਸਿੱਖਾਂ ਦੇ ਵੇਲੇ ਦਾ ਹੀ ਆ ਇਹ, ਉਹਨਾਂ ਨੇ ਨਾਂ ਫਿਰ।
ਨਹੀਂ, ਬੋਹੜ ਦਾ ਜਿੱਡਾ ਉਹ ਹੋਵੇ ਨਾ ਖਿਲਾਰ, ਇਹ ਤੇ ਘੱਟੋ ਘੱਟ ਮੈਨੂੰ ਕੋਈ ਪੰਜ ਸੌ ਸਾਲ ਪੁਰਾਣਾ ਲੱਗਦਾ, ਤੇ ਅੰਗਰੇਜ਼ਾਂ ਵਾਲੀ ਗੱਲ ਤੇ ਦੋ ਸੌ ਢਾਈ ਸੌ ਸਾਲ ਵਾਲੀ ਹੈ।
ਹਾਂਜੀ, ਇਹ ਇਹ ਜੀ ਉਦੋਂ ਦਾ ਹੀ ਆ ਫਿਰ, ਜਦੋਂ ਨਹਿਰ ਕਿਤੇ ਬਣੀ ਜੀ।
ਹਾਂ, ਲੋ ਜੀ, ਇਹ ਵੇਖੋ ਜੀ ਉਹ ਬੋਹੜ ਤੁਸੀਂ।
ਹਾਂ।
ਤੇ ਬੜੀ ਮਿਹਰਬਾਨੀ ਜਨਾਬ ਵਿਰਕ ਸਾਹਿਬ, ਬਹੁਤ ਸ਼ੁਕਰੀਆ ਤੁਹਾਡਾ ਜਨਾਬ।
ਲਓ ਜੀ, ਵਸਦੇ ਰਹੋ।
ਠੀਕ ਹੈ ਜੀ।